ਸੁਖਦੇਵ ਰਿਸ਼ੀ ਹੋਇਆ ਜੋ ਬਾਰਾਂ ਸਾਲ ਤੱਕ ਮਾਂ ਦੇ ਗਰਭ ਵਿੱਚ ਰਿਹਾ। ਆਪ ਜੀ ਕਹੋਗੇ ਕਿ ਬਾਰਾਂ ਸਾਲ ਤੱਕ ਕੋਈ ਮਾਂ ਦੇ ਗਰਭ ਦੇ ਵਿੱਚ ਕਿਵੇਂ ਰਹਿੰਦਾ ਹੈ? ਪਰ ਗੁਰਬਾਣੀ ਪੜ੍ਹਿਆ ਪਤਾ ਲੱਗਦਾ ਹੈ ਕਿ ਮਨੁੱਖ ਦਾ ਇੱਕ ਜਨਮ ਮਾਂ ਦੀ ਕੁੱਖ ਵਿੱਚੋਂ ਹੁੰਦਾ ਹੈ ਤੇ ਇੱਕ ਜਨਮ ਹੈ ਸੰਗਤ ਦੇ ਵਿੱਚੋਂ। ਜੋ ਮਾਂ ਦੀ ਕੁੱਖ ਵਿੱਚੋਂ ਜਨਮ ਹੁੰਦਾ ਹੈ, ਉਹਦੀ ਕੋਈ ਨਾ ਕੋਈ ਪ੍ਰਕਿਰਿਆ ਹੈ, ਉਹਦੀ ਕੋਈ ਸਮਾਂ ਨਿਸ਼ਚਿਤ ਹੈ ਉਸ ਚੀਜ਼ ਦਾ। ਕਿਸੇ ਦਾ ਨੌਂ ਮਹੀਨੇ, ਕਿਸੇ ਦਾ ਦਸ ਮਹੀਨੇ ਲੱਗਦਾ ਹੈ। ਇਸੇ ਪ੍ਰਕਾਰ ਜਦੋਂ ਸੰਗਤ ਦੀ ਗੱਲ ਕਰਦੇ ਆ ਨਾ, ਜਦੋਂ ਮਨੁੱਖ ਦਾ ਜਨਮ ਸੰਗਤ ਵਿੱਚੋਂ ਹੁੰਦਾ ਹੈ ਤੇ ਪਿਆਰਿਓ ਉਹ ਦਸ ਸਾਲ ਵੀ ਲੱਗ ਸਕਦੇ ਨੇ, ਬਾਰਾਂ ਸਾਲ ਵੀ ਲੱਗ ਸਕਦੇ ਨੇ, ਇੱਕ ਘੜੀ ਵੀ ਲੱਗ ਸਕਦੀ ਹੈ। ਤੇ ਬਾਰਾਂ ਸਾਲ ਤੱਕ ਸੁਖਦੇਵ ਰਿਸ਼ੀ ਸੰਗਤ ਕਰਦਾ ਰਿਹਾ ਤੇ ਬਾਰਾਂ ਸਾਲਾਂ ਬਾਅਦ ਉਹਨੂੰ ਗਿਆਨ ਪ੍ਰਾਪਤ ਹੋਇਆ। ਪਰ ਭਗਤ ਕਬੀਰ ਜੀ ਕਹਿਣ ਲੱਗੇ ਇੱਥੇ ਕੋਈ ਸਮਾਂ ਨਿਸ਼ਚਿਤ ਨਹੀਂ। ਕਬੀਰ ਏਕ ਘੜੀ ਆਧੀ ਘਰੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਭਗਵਾਨ ਵਾਲਮੀਕੀ ਨੂੰ ਇੱਕ ਮਿੰਟ ਦੇ ਵਿੱਚ, ਇੱਕ ਸੈਕਿੰਡ ਦੇ ਵਿੱਚ ਮਾਫ ਕਰਨਾ ਗਿਆਨ ਹੋ ਗਿਆ। ਤੇ ਪਿਆਰੋ ਸੱਜਣ ਠੱਗ ਨੇ ਇੱਕੋ ਸ਼ਬਦ ਸੁਣਿਆ, ਇੱਕੋ ਸ਼ਬਦ ਸੁਣਨ ਦੇ ਨਾਲ ਉਹਨੇ ਠੱਗੀ ਛੱਡ ਦਿੱਤੀ। ਕੋਡੇ ਰਾਖਸ਼ ਨੇ ਗੁਰੂ ਨਾਨਕ ਪਾਤਸ਼ਾਹ ਸਾਹਿਬ ਜੀ ਦਾ ਇੱਕੋ ਸ਼ਬਦ ਸੁਣਿਆ ਸੀ। ਕਹਿਣ ਦਾ ਭਾਵ ਕਿ ਸੰਗਤ ਦੇ ਵਿੱਚ ਮਨੁੱਖ ਦਾ ਜਦੋਂ ਜਨਮ ਹੁੰਦਾ ਹੈ, ਇਹਦੇ ਜਨਮ ਦੇ ਕੋਈ ਸਮਾਂ ਨਿਸ਼ਚਿਤ ਨਹੀਂ। ਇੱਥੇ ਬਾਰਾਂ ਸਾਲ ਵੀ ਲੱਗ ਸਕਦੇ ਨੇ, ਬਾਰਾਂ ਮਿੰਟ ਵੀ ਲੱਗ ਸਕਦੇ ਨੇ ਤੇ ਇੱਕ ਸੈਕਿੰਡ ਦੇ ਵਿੱਚ ਵੀ ਮਨੁੱਖ ਨੂੰ ਗਿਆਨ ਮਿਲ ਸਕਦਾ ਹੈ।